ਆਓ ਖੂਨਦਾਨ ਕਰੋ, ਸਭ ਤੋਂ ਵੱਡਾ ਦਾਨ ਹੈ ਔਰ ਇਹ ਦਾਨ ਮਨੁੱਖਤਾ ਵਾਸਤੇ ਹੈ। ਕਈ ਵਾਰੀ ਦਾਨ ਅਸੀਂ ਕਰ ਦਿੰਦੇ ਕਿਤੇ ਵਿਅਕਤੀ ਵਿਸ਼ੇਸ਼ ਵਾਸਤੇ, ਕਿਤੇ ਜਾਤ ਵਿਸ਼ੇਸ਼ ਵਾਸਤੇ, ਕਿਤੇ ਧਰਮ ਵਿਸ਼ੇਸ਼ ਵਾਸਤੇ, ਪਰ ਇਹ ਮਨੁੱਖਤਾ ਦਾ ਦਾਨ ਹੈ। ਜਿਹੜਾ ਬਾਬੇ ਨਾਨਕ ਦੀ ਬਾਣੀ ਹੈ ਨਾ ਮਨੁੱਖਤਾ ਵਾਲੀ, ਇਹ ਉਹਦੇ ਲਈ ਹੈ, ਉਹਦੇ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ।
ਇਹ ਉਹਦੇ ਵਾਸਤੇ।
ਮੈਂ ਉਹਨਾਂ ਨੂੰ ਚਾਹੂੰਗਾ ਕਿ ਕਈ ਵਾਰ ਨਾ ਲੋਕ ਇਹ ਘਬਰਾਉਂਦੇ ਨੇ ਕਿ ਮੈਂ ਬਲੱਡ ਦੇਤਾ ਤੇ ਸ਼ਾਇਦ ਮੇਰੇ ਅੰਦਰੋਂ ਬਲੱਡ ਨਿਕਲਣਾ, ਮੁੜ ਕੇ ਬਣਨਾ ਹੀ ਨਹੀਂ।
ਹਾਂਜੀ ਹਾਂਜੀ
ਇਹ ਤੇ ਨਿਰੰਤਰ ਜਾਰੀ ਹੈ, ਬਲੱਡ ਬਣਦਾ ਵੀ ਹੈ ਔਰ ਖਤਮ ਵੀ ਹੁੰਦਾ ਹੈ। ਬਲੱਡ ਉਨਾ ਹੀ ਰਹਿਣਾ ਜਿੰਨਾ ਸਰੀਰ ਨੂੰ ਜ਼ਰੂਰਤ ਹੈ।
ਦੇਖਿਆ ਜਾਂਦਾ, ਇੱਕ ਮਨੁੱਖ ਤੌਰ ਤੇ ਪੁੱਛਦੇ ਆ, ਕਈ ਲੋਕ ਜਿਹੜੇ ਨੇ ਖੂਨਦਾਨ ਤੋਂ ਝਿਜਕਦੇ ਨੇ, ਆਪਣਾ ਦਾਨ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਕੋਈ ਇੱਕ ਮੈਸੇਜ ਜਿਹੜਾ ਤੁਸੀਂ ਦੇਣਾ ਚਾਹੋ ਉਹਨਾਂ ਨੂੰ?
ਸੋ ਖੂਨ ਦਾਨ ਕਰਨਾ ਇੱਕ ਸਭ ਤੋਂ, ਮੈਂ ਕਹਿੰਦਾ, ਉੱਤਮ ਦਾਨ ਹੈ, ਕਿਉਂਕਿ ਇਹ ਕਿਸੇ ਧਰਮ ਨਾਲ ਨਹੀਂ ਜੁੜਦਾ, ਕਿਸੇ ਜਾਤ ਨਾਲ ਨਹੀਂ ਜੁੜਦਾ, ਇਨਸਾਨੀਅਤ ਨਾਲ ਜੁੜਦਾ ਹੈ।
ਜੀ ਬਿਲਕੁਲ।
ਔਰ
ਜਿੰਨੇ ਵੀ ਮੈਂਬਰ ਮੇਰੀ ਆਵਾਜ਼ ਨੂੰ ਸੁਣ ਰਹੇ ਨੇ, ਕਿਰਪਾ ਕਰਕੇ ਸਟੇਜ ਦੇ ਉੱਤੇ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰਨ ਜੀ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਅੱਜ ਜਿਹੜਾ ਸੀ ਸੁਲਤਾਨਵਿੰਡ ਰੋਡ ਦੇ ਇਲਾਕੇ ਦੇ ਵਿੱਚ ਖੂਨਦਾਨ ਦਾ ਮਹਾ ਕੈਂਪ ਲਗਾਇਆ ਗਿਆ, ਜਿੱਥੇ ਕਿ ਵੱਖ-ਵੱਖ ਲੋਕਾਂ ਨੇ ਆ ਕੇ ਜਿਹੜਾ ਵਾ ਸ਼ਿਰਕਤ ਕੀਤੀ ਅਤੇ ਖੂਨ ਦਾ ਜਿਹੜਾ ਵਾ ਉਹ ਦਾਨ ਕੀਤਾ। ਕਹਿੰਦੇ ਜੀ ਖੂਨਦਾਨ ਜਿਹੜਾ ਮਹਾਦਾਨ ਆ। ਉਸੇ ਉਪਰੰਤ ਦੇਖਿਆ ਕਿ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਨੇ ਉਹ ਆਪਣੀ ਸਮੁੱਚੀ ਟੀਮ ਦੇ ਨਾਲ ਪਹੁੰਚੇ ਤੇ ਅਸੀਂ ਉਹਨਾਂ ਦੇ ਨਾਲ ਆਜੋ ਜੀ ਗੱਲਬਾਤ ਕਰ ਲੈਂਦੇ ਹਾਂ। ਸਰਦਾਰ ਸਾਹਿਬ, ਅੱਜ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਆਪਣੀ ਸਮੂਹ ਟੀਮ ਦੇ ਨਾਲ, ਕਿਵੇਂ ਦੇਖਦੇ ਹੋ ਕਿ ਬੜਾ ਵੱਡਾ ਕਾਰਜ ਕੀਤਾ ਗਿਆ?
ਦੇਖੋ, ਖਾਲਸਾ ਬਲੱਡ ਡੋਨੇਟ ਯੂਨਿਟੀ ਸੁਸਾਇਟੀ ਜਿਹੜੀ ਹੈ, ਉਹਨਾਂ ਦੇ ਪ੍ਰਧਾਨ ਅਮਨਦੀਪ ਔਰ ਉਹਨਾਂ ਨੇ ਪੰਜਾਬ ਦੇ ਪ੍ਰਧਾਨ ਹੈ, ਉਹਨਾਂ ਵੱਲੋਂ ਖੂਨਦਾਨ ਦੇ ਕੈਂਪ ਜਿਹੜੇ ਨਿਰੰਤਰ ਲਾਏ ਜਾ ਰਹੇ ਆ। ਅੱਜ ਦਾ ਜਿਹੜਾ ਕੈਂਪ ਹੈ, ਤੂਤ ਸਾਹਿਬ ਗੁਰਦੁਆਰੇ ਜਿਹੜਾ ਇੱਥੇ ਲਾਇਆ ਗਿਆ, ਉਹਦੇ ਸਾਡੇ ਕੌਂਸਲਰ ਸਾਹਿਬ ਮਾੜੀ ਮੇਗਾ ਸਾਹਿਬ ਸ਼ੇਰਗਿੱਲ ਜੀ ਔਰ ਹੋਰ ਵੀ ਸਮੁੱਚੇ ਜਿਹੜੇ ਇੱਥੋਂ ਦੇ ਸਮਾਜ ਸੇਵੀ ਲੋਕ ਨੇ, ਸਾਰੇ ਹਾਜ਼ਰ ਨੇ। ਇਹਨਾਂ ਸਾਰਿਆਂ ਨੇ ਸਹਿਯੋਗ ਕੀਤਾ ਤੇ ਮੈਂ ਕਹਿਣਾ ਚਾਹੁੰਦਾ ਕਿ ਮੈਂ ਜਿੰਨਾ ਚਿਰ ਮੈਨੂੰ ਰਾਜਨੀਤੀ 'ਚ ਹੋ ਗਿਆ ਹੈ, ਮੈਂ ਇੰਨਾ ਵੱਡਾ ਕੈਂਪ ਜਿਹੜਾ ਉਹ ਪਹਿਲੀ ਵਾਰੀ ਦੇਖਿਆ ਕਿ ਜਿੱਥੇ 800 ਦੇ ਕਰੀਬ ਯੂਨਿਟ ਜਿਹੜੇ ਆ ਉਹ ਦਾਨ ਹੋ ਗਏ ਨੇ ਔਰ 1000 ਦਾ ਇਹਨਾਂ ਦਾ ਟਾਰਗੇਟ ਹੈ। ਸੋ ਖੂਨ ਦਾਨ ਕਰਨਾ ਇੱਕ ਸਭ ਤੋਂ, ਮੈਂ ਕਹਿੰਦਾ, ਉੱਤਮ ਦਾਨ ਹੈ, ਕਿਉਂਕਿ ਇਹ ਕਿਸੇ ਧਰਮ ਨਾਲ ਨਹੀਂ ਜੁੜਦਾ, ਕਿਸੇ ਜਾਤ ਨਾਲ ਨਹੀਂ ਜੁੜਦਾ, ਇਨਸਾਨੀਅਤ ਨਾਲ ਜੁੜਦਾ ਹੈ।
ਜੀ ਬਿਲਕੁਲ।
ਔਰ ਬਹੁਤ ਲੋਕ ਨੇ ਜਿਨ੍ਹਾਂ ਕੋਲ ਇਹ ਸਾਧਨ ਨਹੀਂ ਹੁੰਦੇ, ਕਿਸੇ ਵੇਲੇ ਕੋਈ ਐਕਸੀਡੈਂਟ ਹੋ ਗਿਆ, ਪਤਾ ਨਹੀਂ ਲੱਗਦਾ, ਜਾਂ ਉਹਨਾਂ ਦੇ ਦੂਰ ਨੇੜੇ ਰਿਸ਼ਤੇਦਾਰ ਹੁੰਦੇ ਆ, ਜਾਂ ਕੋਈ ਬਲੱਡ ਡੋਨੇਟ ਕਰ ਹੀ ਨਹੀਂ ਸਕਦੇ ਜਾਂ ਉਹਨਾਂ ਨੂੰ ਮਿਲ ਹੀ ਨਹੀਂ ਸਕਦਾ। ਇਹ ਉਹਨਾਂ ਦੀਆਂ ਜਾਨਾਂ ਬਚਾਉਣ ਦਾ ਉਪਰਾਲਾ ਹੈ। ਇਹ ਉਹਨਾਂ ਵਾਸਤੇ ਇੱਕ ਕਹਿ ਲਓ ਕਿ ਇੱਕ ਰੋਸ਼ਨੀ ਹੈ ਉਹਨਾਂ ਦੀ ਜ਼ਿੰਦਗੀ ਦੇ ਵਿੱਚ। ਸੋ ਇਹ ਰੋਸ਼ਨੀ ਦੇਣ ਦਾ ਕੰਮ ਜਿਹੜਾ ਹੈ, ਇਹ ਜਿਹੜਾ ਖਾਲਸਾ ਬਲੱਡ ਡੋਨੇਟ ਯੂਨਿਟੀ ਕੈਂਪ ਵਾਲੇ ਕਰ ਰਹੇ ਆ। ਮੈਂ ਇਹਨਾਂ ਦੇ ਪ੍ਰਧਾਨ ਨੂੰ, ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਸਭ ਤੋਂ ਵੱਡੀ ਗੱਲ, ਜਿਸ ਏਰੀਆ 'ਚ ਲਾਇਆ ਗਿਆ, ਇੱਥੇ ਗੁਰਬਾਣੀ ਦਾ ਪ੍ਰਵਾਹਨ ਚੱਲਦਾ ਹੈ।
ਜੀ ਜੀ
ਸ਼ਹੀਦਾਂ ਸਾਹਿਬ ਗੁਰਦੁਆਰੇ ਇੱਥੇ ਲਾਗੇ ਨੇ, ਹਰਿਮੰਦਰ ਸਾਹਿਬ ਇਹ ਲੋਕ ਬਹੁਤ ਤਾਦਾਦ 'ਚ ਜਾਂਦੇ ਨੇ ਔਰ ਅੱਜ ਬਹੁਤ ਤਾਦਾਦ 'ਚ ਇਹ ਇੱਥੋਂ ਦੇ ਲੋਕਲ ਲੋਕ ਜਿਹੜੇ ਆ ਉਹ ਬਲੱਡ ਡੋਨੇਟ ਕਰਨ ਆਏ ਨੇ।
ਜੀ
ਸੋ ਮੈਂ ਇੱਕ ਗੱਲ ਇਹ ਸਮਝਦਾ ਕਿ ਜਿੱਥੇ ਬਾਕੀ ਅਸੀਂ ਧਾਰਮਿਕ ਕੰਮ ਕਰਦੇ ਹਾਂ, ਬਾਕੀ ਹੋਰ ਕੰਮ ਕਾਰਜ ਕਰਦੇ ਹਾਂ, ਉਹਦੇ ਵਿੱਚ ਇਹ ਜਿਹੜਾ ਅੱਜ ਬਲੱਡ ਡੋਨੇਸ਼ਨ ਦੇ ਵਿੱਚ ਜਿਹੜਾ ਹਿੱਸਾ ਇੱਥੋਂ ਪਾਇਆ ਗਿਆ, ਇਹ ਇੱਕ ਮੈਂ ਸਮਝਦਾ ਕਿ ਸ਼ੁਰੂਆਤ ਹੈ ਤੇ ਮੈਨੂੰ ਆਸ ਹੈ ਕਿ ਜਿਹੜਾ ਆਉਣ ਵਾਲਾ ਜਿਹੜਾ ਕੈਂਪ ਲਾਉਣਗੇ, ਸਾਡੇ ਇੱਥੋਂ ਦੇ ਨੌਜਵਾਨ ਸਿਹਤਮੰਦ ਲੋਕ ਜਿਹੜੇ ਆ ਉਹ ਵੱਧ ਚੜ੍ਹ ਕੇ ਹਿੱਸਾ ਲੈਣਗੇ ਔਰ ਤਾਂ ਕਿ ਸਾਡੇ ਜਿਹੜੇ ਲੋਕ ਨੇ, ਜਿਹੜੇ ਜ਼ਰੂਰਤਮੰਦ ਲੋਕ ਨੇ, ਉਹਨਾਂ ਦੇ ਮਤਲਬ ਜ਼ਿੰਦਗੀ ਦੇ ਵਿੱਚ ਸਹਾਈ ਹੋ ਸਕੇ ਤੇ ਉਹਨਾਂ ਨੂੰ ਲੋੜ ਪੈਣ ਤੇ ਦਿੱਤਾ ਜਾਵੇ, ਫ੍ਰੀ ਆਫ ਕਾਸਟ ਤੇ ਦਿੱਤਾ ਜਾਂਦਾ।
ਜੀ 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 ਜੀ,
ਔਰ ਅੱਜ 8 ਮੇਰਾ ਖਿਆਲ ਜਿਹੜੇ ਸਿਵਲ ਸਰਜਨ ਨੇ ਇਸ ਇਲਾਕੇ ਦੇ ਅਲੱਗ-ਅਲੱਗ, ਉਹਨਾਂ ਨੂੰ ਟੀਮਾਂ ਆਈਆਂ ਨੇ ਔਰ ਉਹਨਾਂ ਨੂੰ ਇਹਨਾਂ ਨੇ ਬਲੱਡ ਦੇਣਾ ਹੈ ਇੱਥੋਂ।
ਜੀ ਜੀ। ਤੇ ਸਰਦਾਰ ਸਾਹਿਬ, ਅਸੀਂ ਵੀ ਦੇਖਿਆ ਤੁਸੀਂ ਮਨੁੱਖਤਾ ਦੀ ਭਲਾਈ ਦੇ ਕਾਫੀ ਕਾਰਜ ਕਰਦੇ ਹੋ ਆਪਣਾ, ਤਾਂ ਇਹ ਕਾਰਜ ਦੇਖਿਆ ਜਾਂਦਾ, ਇੱਕ ਮਨੁੱਖ ਤੌਰ ਤੇ ਪੁੱਛਦੇ ਆ, ਕਈ ਲੋਕ ਜਿਹੜੇ ਨੇ ਖੂਨਦਾਨ ਤੋਂ ਝਿਜਕਦੇ ਨੇ, ਆਪਣਾ ਦਾਨ ਨਹੀਂ ਕਰਨਾ ਚਾਹੀਦਾ, ਉਹਨਾਂ ਲੋਕ ਕੋਈ ਇੱਕ ਮੈਸੇਜ ਜਿਹੜਾ ਤੁਸੀਂ ਦੇਣਾ ਚਾਹੋ ਉਹਨਾਂ ਲੋਕਾਂ ਨੂੰ?
ਮੈਂ ਉਹਨਾਂ ਨੂੰ ਚਾਹੂੰਗਾ ਕਿ ਕਈ ਵਾਰ ਨਾ ਲੋਕ ਇਹ ਘਬਰਾਉਂਦੇ ਨੇ ਕਿ ਮੈਂ ਬਲੱਡ ਦੇ ਦਿੱਤਾ ਤੇ ਸ਼ਾਇਦ ਮੇਰੇ ਅੰਦਰੋਂ ਬਲੱਡ ਨਿਕਲਣਾ ਮੁੜ ਕੇ ਬਣਨਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ
ਇਹ ਤੇ ਨਿਰੰਤਰ ਜਾਰੀ ਹੈ, ਬਲੱਡ ਬਣਦਾ ਵੀ ਆ ਔਰ ਖਤਮ ਵੀ ਹੁੰਦਾ ਹੈ।
ਹਾਂਜੀ
ਬਲੱਡ ਉਨਾ ਹੀ ਰਹਿਣਾ ਜਿੰਨਾ ਸਰੀਰ ਨੂੰ ਜ਼ਰੂਰਤ ਹੈ।
ਹਾਂਜੀ
ਤੁਸੀਂ ਕੱਢ ਲੋਗੇ, ਉਹ 2-3 ਦਿਨ ਬਾਅਦ ਫੇਰ ਪੂਰਾ ਹੋ ਜਾਂਦਾ ਹੈ, ਉਹ ਕੋਈ ਗੱਲ ਨਹੀਂ ਗੀ।
ਹਾਂਜੀ ਹਾਂਜੀ
ਪਰ ਜਿਹੜੇ ਲੋਕ ਮਾਨਸਿਕ ਤੌਰ ਤੇ ਅਜੇ ਤਿਆਰ ਨਹੀਂ ਹੋਏ, ਮੈਂ ਇਹਨਾਂ ਦੀ ਟੀਮ ਨੂੰ ਕਹੂੰਗਾ ਕਿ ਛੋਟੀਆਂ ਛੋਟੀਆਂ ਵੀਡੀਓ ਜਿਹੜੇ ਡੋਨੇਟ ਕਰਦੇ ਉਹਨਾਂ ਦੀਆਂ ਪਾਉਣ, ਕਿਉਂਕਿ ਮੇਰਾ ਮੰਨਣਾ ਹੈ ਕਿ ਇੱਥੇ ਉਹ ਵੀ ਬੰਦੇ ਆਏ ਹੋਣਗੇ ਜਿਹੜੇ 10-10 12-12 ਵਾਰੀ ਬਲੱਡ ਡੋਨੇਟ ਕਰ ਚੁੱਕੇ।
ਹਾਂਜੀ ਜੀ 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 ਜੀ
117 ਵਾਰੀ ਦਾਨ ਕੀਤਾ, 17 ਵਾਰ।
117 ਵਾਰ ਵੀ।
ਮੈਂ ਔਜਲਾ ਸਾਹਿਬ 100 ਵਾਰੀ ਕੀਤਾ ਵਾ ਤੇ ਮੈਂ 15 ਤੋਂ ਬਾਅਦ ਸ਼ੂਗਰ ਹੋ ਗਈ ਆ।
ਲਓ ਜੀ, ਇਹ ਡਾਕਟਰ ਸਾਹਿਬ ਨੇ ਸਾਡੇ ਬਹੁਤ ਸਮਾਜ ਸੇਵੀ ਨੇ ਤਗੜੇ।
ਮੈਂ
ਜੀ
90 ਤੋਂ ਲੈ ਕੇ 15 ਤੱਕ ਮੈਂ 3 ਮਹੀਨੇ ਬਾਅਦ ਰੈਗੂਲਰ ਤੇ ਤੰਦਰੁਸਤ ਵੀ ਰਹੇ ਆ ਜਿੰਨੇ ਚਿਰ ਦਿੰਦੇ ਰਹੇ।
ਜੀ
ਹੁਣ ਸ਼ੂਗਰ ਹੋ ਗਈ ਆ ਤੇ ਬੰਦ ਕਰਤਾ ਵੀ ਨਹੀਂ ਦੇਣਾ ਕਿਸੇ ਨੂੰ।
ਹੁਣ ਮੈਂ ਜਿਹੜੀ ਤੁਹਾਡੀ ਗੱਲ ਦਾ ਜਵਾਬ ਮਿਲ ਗਿਆ ਨਾ, ਮੈਂ ਉਹਨਾਂ ਲੋਕਾਂ ਨੂੰ ਜਵਾਬ ਹੈ ਜਿਹੜੇ ਲੋਕ ਡਰਦੇ ਬਲੱਡ ਨਹੀਂ ਦਿੰਦੇ।
ਹਾਂਜੀ ਜੀ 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 ਜੀ
ਆਓ ਖੂਨਦਾਨ ਕਰੋ, ਸਭ ਤੋਂ ਵੱਡਾ ਦਾਨ ਹੈ ਔਰ ਇਹ ਦਾਨ ਮਨੁੱਖਤਾ ਵਾਸਤੇ ਹੈ। ਕਈ ਵਾਰੀ ਦਾਨ ਅਸੀਂ ਕਰ ਦਿੰਦੇ ਕਿਤੇ ਵਿਅਕਤੀ ਵਿਸ਼ੇਸ਼ ਵਾਸਤੇ, ਕਿਤੇ ਜਾਤ ਵਿਸ਼ੇਸ਼ ਵਾਸਤੇ, ਕਿਤੇ ਧਰਮ ਵਿਸ਼ੇਸ਼ ਵਾਸਤੇ, ਪਰ ਇਹ ਮਨੁੱਖਤਾ ਦਾ ਦਾਨ ਹੈ।
ਜੀ
ਜਿਹੜਾ ਬਾਬੇ ਨਾਨਕ ਦੀ ਬਾਣੀ ਹੈ ਨਾ ਮਨੁੱਖਤਾ ਵਾਲੀ, ਇਹ ਉਹਦੇ ਲਈ ਹੈ, ਉਹਦੇ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ।
ਜੀ, ਇਹ ਉਹਦੇ ਵਾਸਤੇ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਨਵੇਂ ਸੈੱਲ ਬਣਦੇ,
ਧੰਨਵਾਦ ਜੀ।
ਜੀ
ਜਿੰਨਾ ਆਪਾਂ ਡੋਨੇਟ ਕਰਦੇ ਨਵੇਂ ਸੈੱਲ ਬਣਦੇ, ਤੰਦਰੁਸਤੀ ਰਹਿੰਦੀ ਹੈ।
ਜੀ।
ਬਿਲਕੁਲ।
ਸੋ ਤੁਸੀਂ ਦੇਖਿਆ ਜੀ, ਇੱਕ ਖਾਸ ਗੱਲਬਾਤ ਕੀਤੀ ਸੀ ਇਸ ਮਹਾ ਖੂਨਦਾਨ ਕੈਂਪ ਦੇ ਵਿੱਚ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ ਆਏ ਸੀ, ਆਪਣੇ M.P ਸਾਹਿਬ ਸੀ, ਉਹਨਾਂ ਨੇ ਆ ਕੇ ਦੱਸਿਆ ਕਿ ਖੂਨਦਾਨ ਜਿਹੜਾ ਵਾ ਉਹ ਜਿਹੜਾ ਕਿਉਂ ਕਰਨਾ ਜ਼ਰੂਰੀ ਹੈ ਤੇ ਕੀ ਮਨੁੱਖਤਾ ਦੀ ਭਲਾਈ ਵਾਸਤੇ ਜਿਹੜਾ ਕਾਰਜ ਕਰਦਾ। ਤੇ ਇਸੇ ਹੀ ਤਹਿਤ ਜਿਹੜਾ ਵਾ ਆਪਾਂ ਤੁਹਾਨੂੰ ਜਿਹੜਾ ਵਾ ਆਸੇ-ਪਾਸੇ ਦਾ ਸਰਕਲ ਦਿਖਾਇਆ ਕਿ ਕਿਵੇਂ ਲੋਕ ਜਿਹੜੇ ਆ ਵੱਧ ਚੜ੍ਹ ਕੇ ਜਿਹੜਾ ਮਨੁੱਖਤਾ ਦੀ ਸੇਵਾ ਵਾਸਤੇ ਅੱਗੇ ਹੋ ਕੇ ਜਿਹੜਾ ਵਾ ਸ਼ਿਰਕਤ ਕਰ ਰਹੇ ਨੇ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ cameraman Manjinder Singh Sonu, Viral Post India ਤੋਂ।